ਪੰਜਾਬ ਦੇ ਲੋਕਾਂ ਨਾਲ ਮੁੱਖ ਮੰਤਰੀ ਸਾਹਿਬ ਨੇ 2022 ਦੇ ਵਿੱਚ ਵਾਅਦਾ ਕੀਤਾ ਸੀਗਾ ਕਿ ਅਸੀਂ ਗਾਰੰਟੀ ਦਿੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ 24 ਘੰਟੇ ਬਿਜਲੀ ਔਰ ਮੁਫਤ ਬਿਜਲੀ ਮੁਹੱਈਆ ਕਰਾਈ ਜਾਊਗੀ। ਔਰ ਪਿਛਲੇ ਹਫਤੇ ਤੋਂ ਜੋ ਮਾਹੌਲ ਬਣਿਆ ਹੈ ਇੱਕ ਬਿਜਲੀ ਸੰਕਟ ਪੰਜਾਬ ਦੇ ਵਿੱਚ ਪੈਦਾ ਹੋ ਗਿਆ ਇਲੈਕਟ੍ਰਿਸਿਟੀ ਕ੍ਰਾਈਸਿਸ ਪੰਜਾਬ ਦੇ ਵਿੱਚ ਪੈਦਾ ਹੋ ਗਈ ਹੈ। ਔਰ ਜੋ ਹਸਪਤਾਲਾਂ ਦਾ ਹਾਲ ਹੋਇਆ ਕੱਲ ਵੀ ਰਜਿੰਦਰਾ ਹਸਪੀਟਲ 'ਚ ਮੌਤ ਹੋਈ ਹੈ। ਜਦੋਂ ਲਾਈਟ ਗਈ ਉਹਦੇ 2 ਘੰਟੇ ਬਾਅਦ ਘੰਟਿਆਂ ਦੇ ਜਿਹੜੇ ਜਿਹੜੇ ਕੋ ਗਰੰਟ ਨਹੀਂ ਆ ਰਿਹਾ ਔਰ ਬਿਜਲੀ ਨਹੀਂ ਆ ਰਹੀ ਕੱਟ ਲੱਗ ਰਹੇ ਨੇ 10-10 ਘੰਟਿਆਂ ਦੇ ਸਾਰੇ ਪੰਜਾਬ ਦੇ ਵਿੱਚ ਇਹ ਪੰਜਾਬ ਦੇ ਲੋਕਾਂ ਦਾ ਜਿਹੜਾ ਦਰਦ ਹੈ ਉਹ ਪੰਜਾਬ ਯੂਥ ਕਾਂਗਰਸ ਅੱਜ ਉਹਨੇ ਹਾਈਲਾਈਟ ਕੀਤਾ ਹੈ ਉਹ ਗੱਲ ਇਹ ਹੈ ਕਿ ਪੰਜਾਬ ਦੇ ਲੋਕਾਂ ਨਾਲ ਮੁੱਖ ਮੰਤਰੀ ਸਾਹਿਬ ਨੇ 2022 ਦੇ ਵਿੱਚ ਵਾਅਦਾ ਕੀਤਾ ਸੀਗਾ ਕਿ ਅਸੀਂ ਗਾਰੰਟੀ ਦਿੰਨੇ ਆ ਕਿ ਪੰਜਾਬ ਦੇ ਲੋਕਾਂ ਨੂੰ 24 ਘੰਟੇ ਬਿਜਲੀ ਔਰ ਮੁਫਤ ਬਿਜਲੀ ਮੁਹੱਈਆ ਕਰਾਈ ਜਾਊਗੀ ਔਰ ਪਿਛਲੇ ਹਫਤੇ ਤੋਂ ਜੋ ਮੋਹਾਲ ਬਣੇ ਆ ਇੱਕ ਬਿਜਲੀ ਸੰਕਟ ਪੰਜਾਬ ਦੇ ਵਿੱਚ ਪੈਦਾ ਹੋ ਗਿਆ ਇਲੈਕਟ੍ਰਿਸਿਟੀ ਕਰਾਈਸਿਸ ਪੰਜਾਬ ਦੇ ਵਿੱਚ ਪੈਦਾ ਹੋ ਗਈ ਹੈ ਔਰ ਉਹਦੀ ਜਵਾਬ ਦੇਈ ਔਰ ਸਰਕਾਰ ਨੂੰ ਯਾਦ ਦਿਵਾਉਣ ਕਿ ਤੁਸੀਂ 24 ਘੰਟੇ ਮੁਫਤ ਬਿਜਲੀ ਦੇਣ ਦਾ ਪੰਜਾਬ ਦੇ ਲੋਕਾਂ ਨਾਲ ਤੁਸੀਂ ਗਾਰੰਟੀ ਦਿੱਤੀ ਸੀਗੀ ਔਰ ਜੋ ਹਸਪਤਾਲਾਂ ਦਾ ਹਾਲ ਹੋਇਆ ਕੱਲ ਵੀ ਰਜਿੰਦਰਾ ਹਸਪੀਟਲ ਇੱਕ ਮੌਤ ਹੋਈ ਹੈ ਜਦੋਂ ਲਾਈਟ ਗਈ ਉਹਦੇ 2 ਘੰਟੇ ਬਾਅਦ ਔਰ ਵੱਡੇ ਵੱਡੇ ਕਟ ਹਸਪਤਾਲਾਂ 'ਚ ਲੱਗ ਰਹੇ ਨੇ ਪਿੰਡਾਂ 'ਚ ਕਿਸਾਨਾਂ ਲਈ ਬਿਜਲੀ ਨਹੀਂ ਜਾ ਰਹੀ ਔਰ ਘਰੇਲੂ ਜਿਹੜੇ ਉਤਪਾਦਕ ਨੇ ਉਹ ਤੰਗ ਨੇ 10-10 ਘੰਟਿਆਂ ਦੇ ਜਿਹੜੇ ਜਿਹੜੇ ਕਰੰਟ ਨਹੀਂ ਆ ਰਿਹਾ ਔਰ ਬਿਜਲੀ ਨਹੀਂ ਆ ਰਹੀ ਕੱਟ ਲੱਗ ਰਹੇ ਨੇ 10-10 ਘੰਟਿਆਂ ਦੇ ਸਾਰੇ ਪੰਜਾਬ ਦੇ ਵਿੱਚ ਇਹ ਪੰਜਾਬ ਦੇ ਲੋਕਾਂ ਦਾ ਜਿਹੜਾ ਦਰਦ ਹੈ ਉਹ ਪੰਜਾਬ ਯੂਥ ਕਾਂਗਰਸ ਅੱਜ ਉਹਨੇ ਹਾਈਲਾਈਟ ਕੀਤਾ ਹੈ ਔਰ ਪੀ ਪੀਐਸ ਪੀਸੀਐਲ ਦੇ ਸਾਹਮਣੇ ਆ ਕੇ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਯਾਦ ਦਿਵਾਉਣ ਆਏ ਆ ਕਿ ਤੁਹਾਡੀ ਇਹ ਗਾਰੰਟੀ ਸੀਗੀ ਉਸ ਗਾਰੰਟੀ ਨੂੰ ਭੁੱਲੋ ਨਾ ਯਾਦ ਕਰਾਉਣ ਲਈ ਪੰਜਾਬ ਦੇ ਲੋਕ ਇਕੱਠੇ ਹੋ ਰਹੇ ਨੇ ਅਗਲਾ ਐਕਸ਼ਨ ਕੋਈ ਅਗਲਾ ਬੈਠੇ ਹੋਏ ਔਰ ਉਸ ਤੋਂ ਬਾਅਦ ਬੈਠੇ ਜਦ ਤੱਕ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਜਾਂ ਸਾਡਾ ਮੈਸੇਜ ਮੁੱਖ ਮੰਤਰੀ ਸਾਹਿਬ ਤੱਕ ਨਹੀਂ ਜਾਂਦਾ ਅਸੀਂ ਬੈਠੇ ਆਂ ਔਰ ਸਰਕਾਰ ਨੂੰ ਇੱਕ ਗੱਲ ਯਾਦ ਦਵਾ ਕੇ ਜਾਵਾਂਗੇ ਪੀਐਸਪੀਸੀਐਲ ਜਿੱਥੋਂ ਸੰਚਾਲਨ ਹੁੰਦਾ ਹੈ ਸਾਰੇ ਪੰਜਾਬ ਦੀ ਬਿਜਲੀ ਦਾ ਵਿਤਰਣ ਹੁੰਦਾ ਹੈ ਉੱਥੋਂ ਅਸੀਂ ਇਹ ਮੈਸੇਜ ਦੇਣ ਆਏ ਆਂ ਕਿ ਪੰਜਾਬ ਦੇ ਲੋਕਾਂ ਦਾ ਦਰਦ ਬਹੁਤ ਵੱਡਾ ਹੈ ਔਰ ਇਹਨੂੰ ਸੰਬੰਧ ਦੀ ਲੋੜ ਹੈ ਇੱਥੇ ਤੇ ਕੁਝ ਕਰਨ ਦੀ ਲੋੜ ਹੈ ਨਵੇਂ ਥਰਮਲ ਪਲਾਂਟ ਖਰੀਦਣ ਦੀ ਗੱਲ ਕੀਤੀ ਜਾ ਰਹੀ ਹੈ ਉਹ ਕਿਵੇਂ ਦੇਖਦੇ ਜਿਹੜੇ ਨਵੇਂ ਥਰਮਲ ਪਲਾਂਟ ਹੈ ਜਿਹੜੀ ਪੁਰਾਣੀਆਂ ਗਰੰਟੀਆਂ ਉਹਨਾਂ ਦਾ ਕੀ ਹੈ ਉਹਦਾ ਜਵਾਬ ਦੇਈ ਕੌਣ ਹੈ ਜੀ ਅਕਾਉਂਟੇਬਿਲਟੀ ਉਹਦੀ ਕਿਦੀ ਫਿਕਸ ਕਰਨੀ ਹੈ ਸੋ ਇਹ ਸਾਰੇ ਜਵਾਬ ਨੇ ਜਿਹੜੇ ਨਵੇਂ ਥਰਮਲ ਪਲਾਂਟ ਦਾ ਬਹੁਤ ਵੱਡੀਆਂ ਗੱਲਾਂ ਨੇ ਤੁਸੀਂ ਪੁਰਾਣਿਆਂ ਨੂੰ ਹੀ ਠੀਕ ਤਰੀਕੇ ਚਲਾ ਲਓ ਤੁਸੀਂ ਬਿਜਲੀ ਕੰਰਾ ਚ ਠੀਕ ਤਰੀਕੇ ਨਾਲ ਭੇਜੋ ਕਚੈਰੀਆਂ ਚ ਬਿਜਲੀ ਨਹੀਂ ਜਾ ਰਹੀ ਜਿੱਥੇ ਹੌਟਲਾਈਨ ਹੁੰਦੀ ਹੈ ਹਸਪਤਾਲਾਂ ਚ ਬਿਜਲੀ ਨਹੀਂ ਜਾ ਰਹੀ ਜਿੱਥੇ ਮੌਤਾਂ ਹੋ ਰਹੀਆਂ ਨੇ ਇਹਦਾ ਜਵਾਬ ਦੇ ਕੋਣ ਨੇ ਨਵੇਂ ਥਰਮਲ ਪਲਾਂਟ ਦਾ ਪਤਾ ਨਹੀਂ ਅਗਲੀ ਸਰਕਾਰ ਦਵੇ ਕਿਹੜੀ ਸਰਕਾਰ ਦਵੇ ਵੱਡੀਆਂ ਵੱਡੀਆਂ ਗੱਲਾਂ ਕਰਨ ਨਾਲ ਧਰਾਤਲ ਤੇ ਕੋਈ ਫਰਕ ਨਹੀਂ ਪੈਣਾ ਚੁਟਕਲੇ ਸੁਣਾਉਣ ਨਾਲ ਕੋਈ ਫਰਕ ਨਹੀਂ ਪੈਣਾ ਪੰਜਾਬ ਸੋ ਆਏ ਕੋਈ ਕਟੌ ਲੱਗੇ ਕੀ ਗੱਲ ਜਾਨੀ ਅੱਜ ਸਾਡੇ ਪੰਜਾਬ ਦੇ ਨਾਮਯੁਕਤ ਅੰਚਾਰਜ ਰਸ਼ਿੰਦਰ ਜੀ ਰਸ਼ਿੰਦਰ ਮਹਾਰਾਜੀ ਵੱਲੋਂ ਅੱਜ ਸਟੇਟ ਲੈਵਲ ਦਾ ਇੱਕ ਪ੍ਰੋਟੈਸਟ ਰੱਖਿਆ ਸੀਗਾ ਜਿਹੜੇ ਹੀ ਕਾਫੀ ਦਿਨਾਂ ਤੋਂ ਬਿਜਲੀ ਦੇ ਕੱਟ ਲੱਗ ਰਹੇ ਨੇ ਉਹਨਾਂ ਨੂੰ ਅੱਜ ਬਿਜਲੀ ਦੇ ਬਿਜਲੀ ਦੇ ਹੈੱਡ ਆਫਿਸ ਆ ਸਾਰੀ ਸਾਡੀ ਯੂਥ ਕਾਂਗਰਸ ਦੀ ਅਗਵਾਈ ਕਰਦੇ ਸਾਡੇ ਵਾਈਸ ਪ੍ਰਧਾਨ ਉਹਦੇ ਵੀਰ ਸਿੰਘ ਢਿੱਲੋਂ ਜੀ ਤੇ ਸਾਡੇ ਸਾਰੇ ਜ਼ਿਲ੍ਹਿਆਂ ਦੇ ਸਾਥੀ ਨਾਲ ਆ ਕੇ ਅੱਜ ਅਸੀਂ ਇਹਦੇ ਪ੍ਰੋਟੈਸਟ ਕਿਸ ਤੋਂ ਪੁੱਛਣਾ ਚਾਹੁੰਦੇ ਆ ਜਿਹੜੀ ਇਹ ਸਰਕਾਰ ਪਿਛਲੇ ਸਮਿਆਂ ਤੋਂ ਜਿਹੜੀ 24 ਘੰਟੇ ਬਿਜਲੀ ਦੀ ਗੱਲ ਕਰਦੀ ਸੀ ਸਰਪਲਸ ਬਿਜਲੀ ਦੀ ਗੱਲ ਕਰਦੀ ਸੀ ਅੱਜ ਉਹ ਕਿੱਥੇ ਗਈ ਬਿਜਲੀ ਅੱਜ ਜਿਹੜੀ ਕਿ ਇੰਨੀ ਗਰਮੀ 'ਚ ਜਿਹੜੇ ਕਿ ਅੱਜ ਝੋਲੇ ਦੀ ਬਜਾਈ ਦਾ ਸਮਾਂ ਚੱਲ ਰਿਹਾ ਜਿਹੜੇ ਕਿ ਕਿਸਾਨ ਕਹਿ ਰਹੇ ਨੇ ਪੰਜ-ਪੰਜ ਚਾਰ-ਚਾਰ ਦਿਨਾਂ ਤੋਂ ਬਿਜਲੀ ਦੇ ਕੱਟ ਲੱਗ ਰਹੇ ਨੇ ਉਹਨਾਂ ਨੂੰ ਪਾਣੀ ਨਹੀਂ ਮਿਲਿਆ ਉਹਨਾਂ ਦੀ ਫਸਲ ਜਿਹੜੀ ਬਾੜੇ ਨੇ ਝੋਨੇ ਦੀ ਬਾੜੇ ਉਹਨਾਂ ਦਾ ਜ਼ਿੰਮੇਵਾਰ ਕੂਰ ਹੋਏਗਾ ਤੁਸੀਂ ਜਿਹੜੀ ਕਿ ਰਜਿੰਦਰਾ ਹਸਪੀਟਲ ਜਿਹੜੇ ਕਿ 4-5 ਦਿਨਾਂ ਪਹਿਲਾਂ ਤੁਸੀਂ ਦੇਖਿਆ ਉੱਥੇ ਇੱਕ ਮੌਤ ਵੀ ਹੋਈ ਹੈ ਪਲੱਸ ਉੱਥੇ ਆਪਰੇਸ਼ਨ ਬਿਜਲੀ ਟਾਰਚ ਨਾਲ ਕੀਤਾ ਗਿਆ ਹੈ ਜਿਹੜੀ ਕਿ ਸਕੂਲਾਂ ਦੀ ਬੱਚਿਆਂ ਦੀ ਪੜ੍ਹਾਈ ਦਾ ਫਿਕਰ ਜਿਹੜੀ ਕਿ ਫੈਕਟਰੀਆਂ ਚੱਲ ਰਹੀਆਂ ਉੱਥੇ ਲਾਈਟ ਦੇ ਕੱਟ ਗੱਲ ਕਰਦੇ ਆ ਆਮ ਘਰਾਂ ਦੇ ਘਰੇਲੂ ਦੀ ਬਿਜਲੀ ਦੇ ਕੱਟਾਂ ਦੀ ਗੱਲ ਕਰਦੇ ਅੱਜ ਸਵਾਲ ਪੁੱਛਣ ਆਏ ਆ ਇਹ ਸਰਕਾਰ ਅਜ ਸੁੱਤੀ ਪਈ ਸਰਕਾਰ ਨੂੰ ਜਗਾਣ ਆ ਵੀ ਜਾਂ ਤੇ ਜਿਹੜੇ ਲੋਕਾਂ ਦੀਆਂ ਇਹ ਆਵਾਜ਼ਾਂ ਨੂੰ ਆਵਾਜ਼ ਸੁਣੋ ਤੇ ਜਿਹੜੀ ਇਹ ਝੂਠੇ ਵਾਦੇ ਕਰਕੇ ਜਿਹੜੀ ਤੁਸੀਂ ਸਰਕਾਰ ਆਈ ਸੀ ਇਹਨਾਂ ਨੂੰ ਜਾਣ ਤੇ ਸਰਕਾਰ ਇਸ استیਫਾ ਦੇ ਵਿਪਕੰਤਮਨ ਜਾਂ ਇਹ ਜਿਹੜੇ ਬਿਜਲੀ ਦੇ ਕਟ ਲੱਗ ਰਿਹਾ ਹੋਰ ਮਸਲੇ ਇਹਨਾਂ ਦਾ ਹੱਲ ਕੀਤਾ ਜਾਵੇ ਬਿਜਲੀ ਦੇ ਨੁਮਾਇੰਦੇ ਮਿਲਣ ਵਾਸਤੇ ਬਿਲਕੁਲ ਜੀ ਹੁਣ ਬਿਜਲੀ ਦੇ ਨੁਮਾਇੰਦੇ ਨੇ ਗੱਲ ਹੋਈ ਹੈ ਜੀ ਹੁਣ ਐਸਡੀਐਮ ਸਾਹਿਬ ਤੇ ਬਿਜਲੀ ਦੇ ਆਫਿਸ ਆ ਸੀਨੀਅਰ ਆਫੀਸਰ ਸਾਹਿਬਾਨ ਆ ਰਹੇ ਨੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਵਾਵਾਂਗੇ ਤੇ ਇਹਨਾਂ ਨੇ ਇਸ ਤੇ ਕੋਈ ਹੱਲ ਨਾ ਕੀਤਾ ਅਸੀਂ ਇੱਦਾਂ ਫੇਰ ਦੁਬਾਰਾ ਇੱਥੇ ਪੱਕੇ ਤੌਰ ਤੇ ਕੰਮ ਲਾਇਆ ਲਾਈਗੇ ਜੀ ਉਤੋਂ ਪਰਚਾ ਦੇ ਕੇ